ਅੱਜ ਜੀ ਫਿਰੋਜ਼ਪੁਰ ਦੇ ਵਿੱਚ ਸ਼ਹੀਦ ਭਗਤ ਸਿੰਘ ਗਰਾਊਂਡ ਦੇ ਵਿੱਚ ਅੱਜ ਲੱਭੇ ਦੀ ਰੇਸ ਆ। ਆਪਣੇ ਪਿੰਡ ਤੋਂ, ਪਿੰਡੋਂ ਮੁੰਡਾ ਲਵਪ੍ਰੀਤ ਸਿੰਘ ਲੱਭਾ, ਤੇ ਅੱਜ ਆਏ ਆ ਉਹਦੇ ਨਾਲ ਆਪਣੇ ਪਿੰਡ ਦੇ ਹੋਰ ਵੀ ਮੁੰਡੇ ਆਏ ਵਾਲੀਬਾਲ ਵਾਲੇ, ਉਹਨਾਂ ਨੂੰ ਵੀ ਮਿਲਦੇ ਆ। ਹੂੰ ਹਾਂ ਵੀ ਲਵਪ੍ਰੀਤ ਸਿੰਘ, ਰੈਡੀ ਆ?
ਉਹ ਬੈਠੇ, ਹਾਂਜੀ, ਰੈਡੀ ਆ ਭਾਈ। ਉਹ ਰਹੀ ਬਾਈ ਹੋਣੀ।
ਸੋਨੇ ਬਾਈ ਹੁਣੀ?
ਸੋਨੇ ਬਾਈ ਹੋਣੀ ਉਹ ਬੈਠੇ ਅੰਕਲ ਦੇ, ਉਹ ਬਾਈ ਉਹ ਪਰੇ ਰਹੇ।
ਕਦੋਂ ਕਾ ਰੇਸ?
ਆ ਪੰਦਰਾਂ ਸੌ ਆਈ ਤੋਂ ਬਾਅਦ ਅੱਠ ਸੌ ਤੋਂ ਬਾਅਦ ਆਈ ਆਪਣੀ।
ਠੀਕ ਆ। ਆ ਆ ਹੁਣ ਪੰਦਰਾਂ ਸੌ ਹੋਣ ਵਾਲੀ,
ਇਹ ਪੰਦਰਾਂ ਸੌ।
ਪੰਦਰਾਂ ਸੌ ਦਾ ਟਰੈਕ ਆ, ਉਸ ਤੋਂ ਬਾਅਦ ਚੋਂ ਅੱਠ ਸੌ ਮੀਟਰ ਰੇਸਾਂ ਹੋਣੀਆਂ ਤੇ ਉਸ ਤੋਂ ਬਾਅਦ ਚੋਂ ਸੌ ਮੀਟਰ।
ਇੱਕੀ ਤੋਂ ਤੀਹ, ਇਕੱਤੀ ਤੋਂ ਚਾਲੀ, ਇਹ ਦੋ ਗਰੁੱਪ ਆ ਜਾਓ ਪਹਿਲਾਂ ਸਟੇਜ ਦੇ ਬਿਲਕੁਲ ਸਾਹਮਣੇ।
ਸਤਿ ਸ੍ਰੀ ਅਕਾਲ ਜੀ।
ਸਾਡੇ ਅਫੀਸ਼ੀਅਲ ਸੇਵਾ ਮਨਦੀਪ ਜੀ ਤੇ ਉਹਨਾਂ ਦੀ ਟੀਮ ਉੱਥੇ ਤਾਇਨਾਤ ਹੈ, ਪਲੀਜ਼ ਉਹਨਾਂ ਨੂੰ ਆਪਣੇ ਨਾਲ ਖਾਓ। ਇੱਕੀ ਤੋਂ ਤੀਹ, ਇਕੱਤੀ ਤੋਂ ਚਾਲੀ, ਚਾਲੀ ਤੋਂ
ਹੋਰ ਜੀ, ਸਤਿ ਸ਼੍ਰੀ ਅਕਾਲ ਜੀ।
ਮਿਲੇ ਮਿਲੇ ਪਹਿਲੇ
ਪੰਜਾਹ, ਇਹ ਸਾਰੇ ਗਰੁੱਪ ਹੋਣਗੇ।
ਸਰ ਸਤਿ ਸ਼੍ਰੀ ਅਕਾਲ।
ਪਹਿਲਾਂ ਇੱਕੀ ਤੀਹ ਵਾਲੇ
ਅੰਕਲ ਜੀ ਨੇ ਸੌ ਮੀਟਰ ਦੀ ਰੇਸ।
ਠੀਕ ਹੈ, ਠੀਕ ਹੈ ਜੀ।
ਏਜ ਇਹਨਾਂ ਦੀ ਆ ਸੱਠ
ਬਿਲਕੁਲ ਸਾਡੇ ਸਾਹਮਣੇ
ਸੜਸਠ ਦੀ ਏਜ ਆ। ਤੁਸੀਂ ਸੌ ਮੀਟਰ ਰੇਸ ਲਾਉਣੀ ਤੁਸੀਂ?
ਇਹ ਲਾ ਲਓ ਤੁਸੀਂ ਵੀ ਆਪਾਂ ਇਹਨਾਂ ਦੀ ਉਮਰ 'ਚ ਇਦਾਂ ਦੇ ਦੇਖਣੇ ਜ਼ਰੂਰੀ ਆ।
ਜ਼ਰੂਰ ਦਿਸਾਂਗੇ, ਜ਼ਰੂਰ ਦਿਸਾਂਗੇ ਜੀ।
ਇਕੱਤੀ ਤੋਂ ਚਾਲੀ।
thank you. ਹਿਸਾਬ ਲਾ ਲਾ Hardeep, ਆਪਣਾ ਜੋ ਸਿਵਿਆਂ ਤੱਕ ਵੀ ਕੰਧ ਜਾਂਦੀ ਆ, ਫੇਰ ਜਾ ਕੇ ਉਹ ਦੇਖ ਲਾ ਉਹ ਪੋਲ,
ਇਹ ਤਾਂ ਯਾਰ ਗਰਾਊਂਡ ਬਹੁਤ ਬਹੁਤ ਤਕੜਾ ਗਰਾਊਂਡ ਆ।
ਉਹ ਪੋਲ ਦੇਖ ਲੈ ਕਿੰਨਾ ਪੋਲ ਦੀ ਸੇ- ਉਹ ਪੋਲ ਦੇ ਨਾਲ ਨਾਲ ਚਾਰ ਸੌ ਮੀਟਰ ਮੁੜਦਾ।
ਹੂੰ
ਯਾਰ ਮੈਂ ਜੇ ਆਪਾਂ ਨੂੰ ਹੁੰਦਾ ਨਾ ਗਰਾਊਂਡ,
ਹੂੰ
ਉਹ ਜਿਹੜਾ ਆਪਣਾ ਉੱਪਰਲਾ ਫਰੰਟ ਨਹੀਂ ਹੈ ਜਿਹੜਾ
ਕੱਲੀਆਂ ਰੇਸਾਂ ਕਰਾਉਂਦੇ ਆ ਹਨਾ।
ਹੂੰ
ਅਹ, ਛੱਪੜ ਵਿੱਚ ਰਲਿਆ ਹੋਇਆ, ਉਹ ਵੀ ਵਿੱਚ ਐਡ ਕਰਨਾ ਪੈਣਾ, ਫੇਰ ਚਾਰ ਸੌ ਮੀਟਰ ਸਹੀ ਬਣੂਗਾ।
ਮੈਂ ਕਹਿੰਦਾ ਜੇ ਆਪਣੇ ਗਰਾਊਂਡ ਹੁੰਦਾ ਤੇ ਆ ਜਾਣੀਆਂ ਦੇਸੀ ਖੇਡਾਂ, ਇਹਨਾਂ ਦਾ ਟੂਰਨਾਮੈਂਟ ਦਾ ਬੜਾ ਸਵਾਦ ਆਉਂਦਾ ਕਿ ਨਹੀਂ?
ਰਮਨ ਜੀ ਪਲੀਜ਼ ਚੁੰਨੇ ਵਾਲੀ ਬਾਲਟੀ ਲੈ ਕੇ ਕਬੱਡੀ ਦੀ ਗਰਾਊਂਡ 'ਚ ਆ ਜਾਓ। ਰਮਨਦੀਪ।
ਐਡਾ ਗਰਾਊਂਡ ਹੋਣਾ ਚਾਹੀਦਾ ਯਾਰ।
ਹੋਰ ਅੰਕਲ ਜੀ ਕਿੱਦਾਂ ਕੀ ਸੁਣੀ ਜਾਂਦੇ?
ਆਹ ਗੁਰੂ ਵੈਸਾ ਨੂੰ ਗਾਲਾਂ ਕੱਢੀ ਜਾਂਦਾ ਭੈਣ ਦਾ ਯਾਰ।
ਇਹ ਚਪੇੜੇ ਪੈ ਗਏ ਇਹਦੇ।
ਇਹਦੇ ਚਪੇੜੇ ਪੈ ਗਏ ਸਿੰਘਾਂ ਵੱਲੋਂ।
ਹਾਂਜੀ ਹਾਂਜੀ, ਉਹ ਕੀ ਸਰਵਿਸ ਇਹਦੀ
ਦੂਜੀ ਵੀਡੀਓ ਵੀ ਆ ਜੂਗੀ। ਹਾਂ, ਕੋਈ ਨਾ,
ਉਹਦੀ ਬਹੁਤ ਟਾਈਮ ਦੀ ਹੋਈ ਸਰਵਿਸ ਕੱਲ
ਆਉਣ ਵਾਲ ਵੀ ਆ ਬਸ।
ਹੋ ਗਈ ਸਰਵਿਸ।
ਇਹ ਹੋ ਗਈ ਸਰ।
ਹੂੰ ਲਓ ਜੀ, ਆਹ ਪਲੇਅਰ ਆਪਣੇ ਪਹੁੰਚੇ ਆ। ਆਹ ਮੁੰਡਾ ਆਪਣੇ ਪਿੰਡੋਂ ਖੇਡੂਗਾ ਅੱਜ ਵਾਲੀਬਾਲ ਦੇ ਵਿੱਚ ਤੇ ਜੈਵਲਿਨ ਥਰੋ ਦੇ ਵਿੱਚ ਇੱਧਰ ਮੱਲਾਂ ਮਾਰ ਲੀਆਂ ਆਪਣੇ ਛੋਟੇ ਭਰਾ ਨੇ।
ਉਹ ਜੈਵਲਿਨ ਥਰੋ ਹੈਗਾ ਹੁਣ
ਜੈਵਲਿਨ ਥਰੋ ਗਾ ਮੈਂ ਹੁਣ ਸਟੇਟ 'ਚ ਹੀ ਖੇਡਣਾ ਬਈ।
ਅੱਜ ਇੱਕ ਹੀ ਆ, ਕੀ ਦਾ
ਜੈਵਲਿਨ ਥਰੋ ਦੇ ਵਿੱਚ
ਡਿਸਟ੍ਰਿਕਟ ਹੋ ਗਿਆ ਜੀ, ਹੁਣ ਮੈਂ ਸਟੇਟ ਹੀ ਖੇਡੂੰਗਾ।
ਡਿਸਟ੍ਰਿਕਟ ਹੋ ਗਿਆ।
ਹਾਂਜੀ, ਸੈਕੰਡ ਤੇ ਜੈਵਲਿਨ 'ਚ ਵੀ, ਡਿਸਕਸ 'ਚ ਵੀ।
ਡਿਸਟ੍ਰਿਕਟ ਕਿਹੜੇ ਨੰਬਰ ਤੇ? ਸੈਕੰਡ ਤੇ, Very good.
ਹਾਂਜੀ।
ਤੇ ਅੱਜ ਲੱਭੇ ਨੇ ਰੇਸ ਦੇ ਵਿੱਚ ਮੱਲਾਂ ਮਾਰ ਲੈਣੀਆਂ ਤੇ
ਲਾਉਣਾ ਲਾਉਣਾ ਉਹ ਆਵੇ ਤੇ ਭੈਣ ਸਿੱਧਾ ਉੱਠ ਕੇ ਜਾ ਕੇ ਬਹਿ ਜਾਂਦਾ ਜੀ।
ਸੁੱਤਾ ਪਿਆ ਉੱਠ ਕੇ ਜਾ।
ਆ ਆਪਣੇ ਛੋਟੇ ਵੀਰ ਨੇ ਅੱਜ ਵਾਲੀਬਾਲ ਖੇਡਣਾ ਆਪਣੇ ਪਿੰਡੋਂ। ਤਿੰਨ ਪਲੇਅਰ ਤਾਂ ਆਪਣੇ ਸਾਹਮਣੇ ਹੀ ਅੱਜ ਯਾਰ। ਆਪਣੇ ਪਿੰਡ ਦਾ ਪਲੇਅਰ ਹੀ ਬਹੁਤ ਆ ਯਾਰ।
ਪੂਰੇ ਪੂਰੇ ਬਾਈ।
ਹੈਂ, ਬਹੁਤ ਪਲੇਅਰ ਆ ਯਾਰ।
ਯਾਰ ਬੱਚੇ ਨਹੀਂ ਉਦੋਂ ਦੇਖ ਲਾ ਤੂੰ, ਸਕੂਲ ਵਾਲੀਆਂ ਗੇਮਾਂ ਹੀ ਹੋਈਆਂ ਬਾਈ, ਨੇੜੇ ਨਹੀਂ ਲੱਗਣ ਦਿੱਤਾ ਸਾਰਿਆਂ ਨੂੰ, ਖਬਰ ਨਿਊਜ਼ ਵੀ ਆਈ।
ਹੂੰ ਬਹੁਤ ਵਧੀਆ ਯਾਰ।
ਕਿਉਂਕਿ ਜਦੋਂ ਬੱਚੇ ਨਾ ਖੇਡਦੇ
ਅੱਜ ਇਹਨਾਂ ਦਾ ਆਪਾਂ ਵਾਲੀਬਾਲ ਦਾ ਮੈਚ ਵੀ ਤੁਹਾਨੂੰ ਦਿਖਾਵਾਂਗੇ ਆਪਣੇ ਪਿੰਡ ਵਾਲੇ ਮੁੰਡਿਆਂ ਦਾ, ਤੇ ਲੱਭੇ ਦੀ ਰੇਸ ਵੀ ਵਿਖਾਵਾਂਗੇ।
ਜੇ ਰੈਗੂਲਰ ਖੇਡਣ ਵਾਲੇ ਦਾ ਫਰਕ ਤਾਂ ਪਈ ਜਾਂਦਾ। ਜਦੋਂ ਉਹ ਉਦੋਂ ਖੇਡਣ ਗਏ ਸੀ, ਇੱਕ ਦਿਨ ਪਹਿਲਾਂ ਕਹਿੰਦੇ ਟ੍ਰਾਇਲ ਲੈ ਲਏ ਵੀ ਚਲੋ ਵੀ ਮੁੰਡਿਓ ਕਬੱਡੀ, ਕਹਿੰਦੇ ਤੁਸੀਂ ਕੱਲ੍ਹ ਨੂੰ ਕਬੱਡੀ ਖੇਡਣ ਚਲੋ।
ਲੱਗਦਾ ਕਿੰਨਾ ਮੇਰਾ ਔਖਾ ਹੋਇਆ।
ਚਲੋ ਸਾਡੇ ਚ ਸਿਮਰਾ ਤੇ ਗਾਜੀ ਸੀ, ਇਹ 'ਚ ਖੇਡਦੇ ਖੁੱਡਦੇ ਕਰਕੇ ਚੱਲ ਵਧੀਆ ਸੀ ਇਹ। ਤੇ ਉੱਥੇ ਬਈ ਸਿਮਰੇ ਉਹਨਾਂ ਨੂੰ ਪਤਾ ਸੀ ਜਿਨ੍ਹਾਂ ਦੇ ਹਕੂਮਤ ਸਿੰਘ ਵਾਲੇ ਨਹੀਂ ਆ ਗਿਆ ਮੈਚ, ਤੇ ਉਹ ਕਹਿੰਦੇ ਵੀ ਸਿਮਰਾ ਤੇ ਗਾਜੀ ਰੌਲਾ ਪਾਉਣ ਲੱਗ ਪਏ।
ਹਾਂ, ਉਹਨਾਂ 'ਚ ਓਪਨ ਵਾਲੇ ਓਪਨ ਵਾਲੇ ਮੁੰਡੇ
ਇਹ ਕਹਿੰਦੇ ਵੀ ਇਹ ਤਾਂ ਓਪਨ ਖੇਡਦੇ, ਕਹਿੰਦੇ ਜੀਤ ਉਹਨਾਂ ਨਾਲ ਖੇਡਦੇ ਆ ਕਹਿੰਦੇ ਹਨਾ, ਇਹ ਕਹਿੰਦੇ ਇਹ ਨਹੀਂ ਲੋੜ ਆ। ਅਸੀਂ ਰੌਲਾ ਰੌਲਾ ਪਾਇਆ, ਡੀਬੀ ਸਰ ਪਤਾ ਨਹੀਂ ਕਿੱਧਰ ਫਿਰੇਗਾ, ਸਰ ਜੀ ਤੁਸੀਂ ਕਿੱਧਰ ਸੀ, ਤੁਸੀਂ ਆਬਜੈਕਸ਼ਨ ਲਾਓ ਜਾ ਕੇ। ਉਹ ਨਹੀਂ ਨਹੀਂ ਯਾਰ ਆਬਜੈਕਸ਼ਨ ਨੂੰ ਕੋਈ ਨਾ ਕੋਈ ਨਾ ਰਹਿਣ ਦਿਓ, ਤੁਸੀਂ ਖੇਡੋ ਖੇਡੋ ਖੇਡੋ। ਅਸੀਂ ਦੋ ਤਿੰਨ ਵਾਰੀ ਕਿਹਾ ਨਹੀਂ ਸਰ ਜੀ, ਉਹ ਕਿ ਉਹਨੇ ਅਸੀਂ ਜਵਾਕ ਆ ਯਾਰ, ਇੱਕ ਦਿਨ ਖੇਡੇ ਕੀ ਲਈ ਬੈਠੇ ਹਨਾ। ਕਹਿੰਦਾ ਨਹੀਂ ਨਹੀਂ, ਕਹਿੰਦਾ ਕੋਈ ਨਾ ਕੋਈ ਨਾ ਆਪਣੇ ਨਾਲ ਬਾਬਾ ਨਾਨਕ ਹੈਗਾ। ਮੈਨੂੰ ਗੁੱਸਾ ਹੈ ਜਿਹੜਾ, ਮੈਂ ਕਿਹਾ ਜੀ ਬਾਬਾ ਨਾਨਕ ਕੰਨੀ ਦੀ ਖੜ ਜੂ ਆ ਕੇ। ਮੈਂ ਜੱਫੇ ਦਾ ਆਪਣੇ ਲਾਉਣੇ ਲਾਉਣੇ ਲਾਉਣੇ।
ਉਹ ਚਪੇੜੇ ਤਾਂ ਸਾਡੇ ਪਈ ਆ, ਬਾਬਾ ਨਾਨਕ ਕੀ ਕਰੇ ਵਿੱਚ।
ਦਵਾਉਣ, ਉਹਨਾਂ ਦੀ ਹੌਸਲਾ ਅਫਜ਼ਾਈ ਕਰਨ।
ਲਓ ਜੀ, ਲਵਪ੍ਰੀਤ ਸਿੰਘ ਤਿਆਰ ਆ ਹੁਣ ਲੌਂਗ ਜੰਪ ਵਾਸਤੇ।
ਡੀਐਸਓ ਸਰਦਾਰ ਰੁਪਿੰਦਰ ਸਿੰਘ ਜੀ ਬਰਾੜ।
ਆਹ ਹੈਗਾ ਜੀ ਲੌਂਗ ਜੰਪ ਦਾ ਗਰਾਊਂਡ,
ਸਾਰਿਆਂ ਨੂੰ ਅਸ਼ੀਰਵਾਦ ਦੇ ਰਹੇ ਨੇ।
ਜਿੱਥੋਂ ਛਾਲ ਚੱਕਣੀ ਆ ਉੱਥੋਂ ਪਿੱਚ ਦੀ ਸੈਟਿੰਗ ਕਰਦੇ ਹੋਏ ਦਵਿੰਦਰਦੀਪ ਸਿੰਘ ਬਰਾੜ। ਲਓ ਜੀ, ਪਹਿਲੀ ਛਾਲ ਚਾਰ ਪੁਆਇੰਟ ਜ਼ੀਰੋ ਛੇ ਵੱਜੀ ਆ। ਲਓ ਜੀ, ਦੂਜਾ ਬਾਈ ਸਰਦਾਰ।
ਲੱਭਾ।
Very good, very good.
ਕਿੰਨਾ ਮੈਕਸਿਮਮ ਕਿੰਨਾ?
ਚਾਰ ਪੁਆਇੰਟ ਛੇ ਪਹਿਲੀ ਸੀ, ਚਾਰ ਪੁਆਇੰਟ ਅੱਠ ਆ ਮੈਕਸਿਮਮ, ਚਾਰ ਪੁਆਇੰਟ ਅੱਠ ਮੈਕਸਿਮਮ ਆ। ਸੈਕਿੰਡ, ਹੁਣ ਸੈਕਿੰਡ ਲਾਸਟ ਆ ਲੱਭਾ ਲਵਪ੍ਰੀਤ ਸਿੰਘ।
ਪ੍ਰੈਸ਼ਰ ਨਾ ਲੈ ਜੇ ਆਪਣਾ।
ਕੋਈ ਚੱਕਰ ਨਹੀਂ, ਕੋਈ ਪ੍ਰੈਸ਼ਰ ਨਹੀਂ ਲੈਂਦਾ, ਹੁਣ ਪਤਾ।
ਚਾਲੀ ਤੋਂ ਪੰਜਾਹ।
ਫਾਉਲ।
ਕੋਈ ਨਾ, ਅਗਲਾ ਦੇਖ ਕੇ ਲਾਈ।
ਵਾਰੀ ਆ ਗਈ ਆਪਣੇ ਸ਼ੇਰ ਦੀ।
ਲੱਭਾ ਆ ਰਿਹਾ।
ਪੰਦਰਾਂ ਸੌ ਮੀਟਰ ਵੂਮੈਨ ਦੀ ਖਤਮ ਹੋਣ ਤੋਂ ਬਾਅਦ ਮੀਟਰ ਸ਼ੁਰੂ ਹੋਣਗੀਆਂ।
ਵੈਰੀ ਗੁੱਡ।
ਸਭ ਤੋਂ ਪਹਿਲਾਂ
ਨਹੀਂ,
ਫਾਉਲ ਆ, ਲਾਈਨ ਟੱਚ।
ਇਕੱਤੀ ਤੋਂ, ਸੌਰੀ, ਇਕਤਾਲੀ ਤੋਂ ਇਕੱਤੀ ਤੋਂ ਚਾਲੀ,
ਲਾਈਨ ਟੱਚ ਫੋਲ। ਲਾਈਨ ਟੱਚ ਨਾ ਹੁੰਦੀ ਨੇ ਫੇਰ ਵੀ ਗਾਂਹ ਜਾਣਾ ਸੀ ਸਾਰਿਆਂ ਨੇ।
ਲਾਈਨ ਟੱਚ ਹੋ ਗਈ ਹੈ।
ਲਾਈਨ ਟੱਚ ਨਾ ਨਾ ਹੁੰਦੀ ਨੇ ਫੇਰ ਵੀ। ਕੋਈ ਨਹੀਂ ਲੱਭਿਆ ਜਦ।
ਫਾਉਲ ਆ ਜੀ, ਫਾਉਲ,
ਕੋਈ ਨਾ ਕੋਈ ਨਾ, ਇੱਕ ਚਾਂਸ ਆ ਗਿਆ, ਤਿੰਨ ਚਾਂਸ ਆ।
ਤਿੰਨ ਚਾਂਸ ਆ, ਹਜੇ ਦੋ ਪਏ ਆ।
ਫਾਉਲ। ਹੂੰ ਪਹਿਲਾਂ ਵਧੀਆ ਲਾਇਆ ਸੀ ਇਹਨੇ।
ਦੀ ਰੇਸ ਸ਼ੁਰੂ ਹੋਣ ਜਾ ਰਹੀ ਆ। ਸਾਡੇ ਐਥਲੈਟਿਕਸ ਦੇ ਕਨਵੀਨਰ ਸਰਦਾਰ ਮਨਜੀਤ ਸਿੰਘ ਜੀ, ਉਹਨਾਂ ਦੇ ਨਾਲ ਸਟਾਰਟਰ ਸਾਡੇ ਸੈਂਬਲ ਜੀ ਤੇ ਟੇਬਲ ਅਫੀਸ਼ੀਅਲ ਮੈਡਮ ਗੁਰਵਿੰਦਰ ਕੌਰ ਜੀ, ਮੈਡਮ ਮਨਦੀਪ ਕੌਰ ਜੀ,
ਇਕਤਾਲੀ ਤੋਂ ਪੰਜਾਹ।
ਗੁੱਡ।
ਬਹੁਤ ਸੋਹਣੇ ਬਈ।
ਉਹ ਆਪਣੀ ਐਂਟਰੀ ਕਰਵਾ ਲੈਣ ਤਾਂ ਕਿ ਜਿਹੜਾ ਮੈਚ ਆ ਉਹ।
ਲੱਭੇ ਨੂੰ ਸਮਝਾਇਆ ਜਾ ਰਿਹਾ ਬਈ ਲਾਈਨ ਦਾ ਪੂਰਾ ਧਿਆਨ ਰੱਖਿਆ ਜਾਵੇ, ਕਿਉਂਕਿ ਦੋ ਵਾਰੀ ਫਾਉਲ ਹੋ ਗਿਆ ਲਾਈਨ ਦਾ ਹੀ।
ਸੋ ਪਲੀਜ਼ ਟਰੈਕ ਨੂੰ। ਇਕਵੰਜਾ ਤੋਂ ਸੱਠ ਸਾਲ ਦੇ ਜਵਾਨ ਜਵਾਨਾਂ ਦੀ ਅੱਠ ਸੌ ਮੀਟਰ ਰੇਸ ਜਿਹੜੀ ਸ਼ੁਰੂ ਹੋਣ ਜਾ ਰਹੀ ਹੈ।
ਹੁਣ ਨਹੀਂ ਗਲਤੀ ਕਰਨੀ, ਲਾਈਨ ਦਾ ਪੂਰਾ ਧਿਆਨ ਰੱਖਣਾ।
ਨਹੀਂ, ਮੈਨੂੰ ਪਤਾ ਮਾਈਂਡ ਡਿਵਰਟ ਹੁੰਦਾ ਇਹ ਚੀਜ਼ ਦਾ। ਤੂੰ ਆ, ਤੂੰ ਇੱਥੋਂ ਆਪਦੇ ਟਰੈਕ ਲਾ ਸਿੱਧਾ ਨਾਰਮਲ, ਠੀਕ ਹੈ।
ਸ਼ਾਬਾਸ਼ ਵੀ ਸ਼ਾਬਾਸ਼, ਤਾੜੀ ਲਾ ਲਓ ਖੁੱਲ ਕੇ। ਜਵਾਨਾਂ ਦਾ ਮੁਕਾਬਲਾ ਵੇਖੋ, ਅੱਠ ਸੌ ਮੀਟਰ ਦਾ ਮੁਕਾਬਲਾ।
ਇੱਧਰ ਇਕਤਾਲੀ ਤੋਂ ਇਕਤਾਲੀ ਤੋਂ ਪੰਜਾਹ ਸਾਲ, ਇਕਤਾਲੀ ਤੋਂ ਪੰਜਾਹ ਸਾਲ ਦੀ ਰੇਸ।
ਤਾੜੀ ਲਾ ਲਓ ਖੁੱਲ ਕੇ, ਤਾੜੀ ਲਾ ਲਓ ਖੁੱਲ ਕੇ। ਸ਼ਾਬਾਸ਼ ਵੀ, ਓ ਵੈਰੀ ਗੁੱਡ। ਬਹੁਤ ਹੀ ਅੱਛਾ ਕੰਪੀਟੀਸ਼ਨ ਵੇਖਣ ਨੂੰ ਮਿਲਿਆ। ਇੰਨੀ ਫਾਈਟ ਤਾਂ ਜਿਹੜੇ ਬੱਚੇ ਭੱਜੇ ਸੀ ਸਤਾਰਾਂ ਇਕੱਤੀ ਵਾਲੇ, ਉਹਨਾਂ ਨੇ ਇੰਨਾ ਫਾਈਟ ਨਹੀਂ ਕੀਤੀ ਜਿੰਨਾ ਇਕਤਾਲੀ ਤੋਂ ਪੰਜਾਹ ਸਾਲ ਦੇ ਨੌਜਵਾਨਾਂ ਨੇ ਜਿਹੜਾ ਕੰਪੀਟੀਸ਼ਨ ਦਿਖਾਇਆ,
ਲੱਭੇ ਨੂੰ ਹੁਣ ਚੰਗੀ ਤਰ੍ਹਾਂ ਸਮਝਾਇਆ ਜਾ ਰਿਹਾ ਵੀ ਹੁਣ ਨਹੀਂ ਫਾਉਲ ਹੋਣਾ ਚਾਹੀਦਾ, ਲਾਸਟ ਰਾਊਂਡ ਆ।
ਨਜ਼ਾਰੇ ਲਿਆਤੇ। ਸ਼ਾਬਾਸ਼, ਵਧਾਈਆਂ ਸਰਦਾਰ ਸਿੰਘ ਜੀ, ਬਹੁਤ
ਸੋ ਬਹੁਤ ਹੀ ਰੌਚਕ ਪਲ ਜਿਹੜੇ ਤੁਸੀਂ ਫਿਨਿਸ਼ਿੰਗ ਦੇ ਇੰਜੋਏ ਕੀਤੇ ਆ ਹੁਣੇ ਹੁਣੇ ਇਕਤਾਲੀ ਤੋਂ ਪੰਜਾਹ ਸਾਲ ਦੇ ਐਥਲੀਟਾਂ ਦੇ ਵਿੱਚ।
ਇਕਵੰਜਾ ਤੋਂ ਸੱਠ ਆਓ ਵੀ ਜਲਦੀ ਲਾਈਨ ਅਪ।
ਹੁਣ ਅਗਲੀ ਜਿਹੜੀ ਆ ਬਹੁਤ ਇੰਜੋਏਫੁਲ ਰੇਸ, ਇਕਵੰਜਾ ਤੋਂ ਸੱਠ ਸਾਲ ਦੀ ਉਮਰ ਦੇ ਜਿਹੜੇ ਨੌਜਵਾਨ ਆ ਸਾਡੇ,
ਇਕਾਵੰਜਾ ਤੋਂ ਸੱਠ,
ਤਿੰਨ ਦੋ ਫਾਉਲ ਹੋ ਗਏ ਲੱਭੇ ਦੇ, ਲਾਸਟ ਰਾਊਂਡ ਰਹਿ ਗਿਆ।
ਉਹ ਭਾਗ ਲੈ ਰਹੇ ਨੇ। ਸੋ ਇਹ ਵੀ ਜਿਹੜੀ ਰੇਸ ਆ ਬੜੀ ਇੰਟਰਸਟਿੰਗ, ਦੋ ਰਾਉਂਡ ਹੋਣਗੇ ਪੂਰੇ ਟਰੈਕ ਦੇ।
ਛਾਲ ਬਹੁਤ ਲੰਮੀ ਮਾਰ ਲੈਂਦਾ ਪਰ ਫਾਉਲ ਟੱਚ ਹੋ ਜਾਂਦਾ ਲਾਈਨ ਨੂੰ।
ਇਕਵੰਜਾ ਤੋਂ ਸੱਠ ਵੀ।
ਹੁਣ ਲਾਈਨ ਦਾ ਪੂਰਾ ਧਿਆਨ ਰੱਖਿਆ ਜਾਊਗਾ।
ਸੋ ਇਹ ਵੀ ਰੇਸ ਜਿਹੜੀ ਵੇਖਣ ਵਾਲੀ ਹੋਵੇਗੀ।
ਲਓ ਜੀ, ਲੱਭਾ ਥਰਡ ਅਟੈਂਪਟ ਵਾਸਤੇ ਰੈਡੀ ਆ। ਵੈਰੀ ਗੁੱਡ, ਬਹੁਤ ਵਧੀਆ।
ਲਿਖਾ ਦੇ ਨਾ ਜਾ ਕੇ ਉਧਰ ਆਪਦਾ।
ਲਓ ਜੀ, ਫਿਨਿਸ਼ ਹੋ ਰਹੀ ਹੈ ਇਕਵੰਜਾ ਤੋਂ ਸੱਠ ਸਾਲ ਦੇ ਜਵਾਨਾਂ ਦੀ।
ਪੰਜ ਬਾਈ, ਪੰਜ ਬਾਈ, very good, very good.
ਤਾੜੀ ਲਾਓ ਵੀ ਖੁੱਲ ਕੇ ਤਾੜੀ। Well done boy, ਸ਼ਾਬਾਸ਼।
ਲੱਭਿਆ ਹਾਈਐਸਟ ਆ।
ਲਓ ਜੀ, ਇਕਾਹਠ ਤੋਂ ਸੱਤਰ।
ਹਾਂ,
ਮੰਗਲ ਜੀ ਮਾਰੋ ਵਿਸਲ, ਇਕਾਹਠ ਤੋਂ ਸੱਤਰ ਕਰੋ ਉੱਥੇ ਜਵਾਨ ਕੱਢ।
ਹਾਈਐਸਟ ਹਾਈਐਸਟ ਪੰਜ
ਕਿੰਨੀ ਆਈ?
ਬਾਈ ਆ ਦੂਜਿਆਂ ਦੇ ਚਾਰ ਚਾਰ ਸੱਤਰ ਸੁੱਤਰ
ਪੁਆਇੰਟ, ਹਾਂ ਪੰਜ ਬਾਈ ਆ, ਪੰਜ ਬਾਈ, ਪੰਜ ਬਾਈ ਮਾਰੀ।
ਇਕਾਹਠ ਸਾਲ ਤੋਂ ਲੈ ਕੇ ਸੱਤਰ ਸਾਲ ਵਾਲੇ ਵੀ ਆ ਜਾਓ ਜੀ।
Very good.
ਇਕਾਹਠ ਸਾਲ ਤੋਂ ਲੈ ਕੇ ਸੱਤਰ ਸਾਲ ਵਾਲੇ ਜਵਾਨ ਆ ਜਾਓ।
ਪੰਜ ਬਾਈ,
ਸਭ ਤੋਂ ਵੱਧ ਕੀ ਦੀ?
ਪੰਜ ਅੱਠ।
ਪੰਜ ਅੱਠ।
ਹਾਂ,
ਬਾ ਕੋਈ ਨੀ, ਪਹਿਲਾਂ ਵਾਧੂ ਵੀ ਵੱਧ।
ਚਲੀਏ।
ਸਰ, ਮੇਰੇ ਤੋਂ ਪਹਿਲਾਂ
ਕਿੰਨਾ ਦੂਜੇ ਦੇ?
ਪੰਜ ਪੱਚੀ ਹੈ।
ਪੰਦਰਾਂ ਆਈ ਹੋਈ, ਪੰਦਰਾਂ ਆਈ ਆ, ਮੈਂ ਆ ਵੇਖੀ ਜਾਂਦਾ। ਦਸ ਪੰਦਰਾਂ ਆਈ ਆ, ਪੰਦਰਾਂ ਆਈ ਉਹਦਾ ਪੱਚੀ ਗਿਆ ਤਾਂ ਪਤਾ ਨਹੀਂ।
ਆਹੋ,
ਨਹੀਂ, ਪੰਜ ਪੰਦਰਾਂ ਨਹੀਂ ਸੀ ਬੋਲਿਆ ਉਹਨਾਂ ਨੇ।
ਪੰਦਰਾਂ ਸੀ। ਹਾਂ, ਪੰਜ ਪੰਦਰਾਂ ਸੀ ਲਾਈਨ।
ਉਹ ਦੇਖੀ ਉੱਥੇ
ਇਹ ਕਿੰਨੇ ਕਹਿੰਦੇ?
ਉੱਥੇ ਲਾ ਲਾ, ਦੇਖ ਲੈ ਹੁਣ ਲਾ ਲਾ।
ਇਹ ਕਿੰਨੇ ਕਹਿੰਦੇ? ਕਿੰਨੀ ਆਈ?
ਇਹ ਪੱਚੀ ਕਹਿ ਰਹੇ ਨੇ।
ਤੈਨੂੰ ਕਿਹਾ ਪੰਜ ਟਪਾ ਦਾਂ, ਕਿੱਡੀ ਗੱਲ ਆ।
ਆਜੋ ਆਜੋ ਸਰ, ਆਪਾਂ ਰਿਜ਼ਲਟ ਕੱਢਦੇ ਬਸ।
ਪੱਚੀ ਮੀਟਰ ਜੀ।
ਇਕਾਹਠ ਤੋਂ ਸੱਤਰ ਦੀ ਜਵਾਨਾਂ ਦੀ ਅੱਠ ਸੌ ਮੀਟਰ ਚੱਲ ਰਹੀ ਹੈ, ਦੋ ਰਾਉਂਡ ਨੇ। ਉਸ ਤੋਂ ਬਾਅਦ ਸੱਤਰ ਸਾਲ ਤੋਂ ਉੱਤੇ ਸੱਤਰ ਪਲੱਸ ਦੀ ਅੱਠ ਸੌ ਮੀਟਰ ਹੋਏਗੀ।
ਭਾਈ ਪੰਜ ਪੰਦਰਾਂ ਸਰ, ਕਿੱਧਰ ਗਿਆ?
ਉਸ ਤੋਂ ਬਾਅਦ ਵੂਮਨ ਦੀਆਂ ਸ਼ੁਰੂ ਹੋਣਗੀਆਂ ਅੱਠ ਸੌ ਮੀਟਰ,
ਪੰਜ ਪੰਦਰਾਂ ਉੱਥੇ
ਪੰਦਰਾਂ ਬੰਦਾ ਆ ਬਾਈ,
ਇਕਤਾਲੀ ਤੋਂ
ਪੰਜ ਪੰਦਰਾਂ,
ਪੰਜ ਪੰਦਰਾਂ ਬੰਦਾ ਸੀਗਾ,
ਪੰਜਾਹ, ਇਕਵੰਜਾ ਤੋਂ ਸੱਠ, ਇਵੇਂ ਤਰਤੀਬ ਵਾਲੀ
ਹਜੇ ਵੀ ਪੰਜ ਪੰਦਰਾਂ,
ਬਈ,
ਹੋਣਗੀਆਂ
ਪੰਜ ਪੰਦਰਾਂ ਬਣੀ ਆ, ਹਜੇ
ਪੰਜ ਪੰਦਰਾਂ ਬਸ
ਲੇਡੀਜ਼ ਦੀਆਂ।
ਵੀ ਉਵੇਂ ਪਿਆ
ਪੰਜ ਪੰਦਰਾਂ ਉਵੇਂ ਹੀ ਆਈ, ਉੱਥੇ ਹੀ ਨਿਸ਼ਾ, ਉੱਥੇ ਹੀ ਸਟੈਪ ਆ।
ਸਾਡੇ ਸਾਹਮਣੇ ਮਿਲਿਆ ਜੀ। ਪੰਜ ਪੰਦਰਾਂ ਹਜੇ ਵੀ ਹੈਗਾ ਸਟੈਪ ਮੈਨੂੰ ਆਜੋ।
ਉਹ ਪੰਦਰਾਂ ਹੀ ਹੈ, ਪੰਜ ਪੰਦਰਾਂ ਅਸੀਂ ਵੀ ਦੇਖਿਆ, ਪੰਦਰਾਂ ਹੀ ਹੈ, ਪੰਦਰਾਂ ਸੀ ਪਹਿਲਾਂ ਵੀ।
ਪੰਜ ਪੰਦਰਾਂ ਸੀ,
ਉੱਥੇ ਹੀ ਪਿਆ ਉਹ ਸਟੈਪ, ਦੇਖ ਲਓ ਤੁਹਾਡਾ ਉਹਦਾ ਹੀ ਹੈ।
ਲਾਓ ਲਾਓ, ਇਹੀ ਸਟੈਪ ਆ।
ਉਹੀ ਸਟੈਪ ਆਈ।
ਪੰਦਰਾਂ ਪੱਚੀ ਕਿੱਧਰੋਂ ਹੋ ਗਏ?
ਨਹੀਂ ਬੰਦਾ ਜੀ ਵੀਰ।
ਆਹੋ ਹਾਂਜੀ।
ਦੁਬਾਰਾ ਲਾਓ। ਨਹੀਂ ਨਹੀਂ ਸਰ।
ਨਹੀਂ ਨਹੀਂ ਬਾਈ, ਪੰਜ ਪੰਦਰਾਂ ਸੀਗਾ, ਤੁਸੀਂ ਬੋਲਿਆ ਪੰਜ ਪੰਦਰਾਂ ਉੱਥੋਂ ਆਈ।
ਇਹ ਲੜਕਾ ਲਾ ਕੇ ਨਾ ਪੱਚੀ ਮਿੰਟ ਜੀ ਇੱਥੇ।
ਦਸ ਤੋਂ ਲਾਈਨ ਹੀ ਨਹੀਂ ਕ੍ਰਾਸ ਹੋਈ ਯਾਰ।
ਅਸੀਂ ਆਪ
ਯਾਰ ਮੈਨੂੰ ਨਹੀਂ ਨਾ ਹੁਣ ਪਤਾ ਵੀ ਉਹ ਜੰਪ ਹੀ ਹੁੰਦਾ।
ਉਹੀ ਜੰਪ ਆਈ, ਉੱਥੇ ਹੀ ਪਿਆ ਯਾਰ। ਲੈ
ਸ਼ਾਬਾਸ਼ ਵੀ ਸ਼ਾਬਾਸ਼, ਤਾਲੀ ਲਾਓ ਵੀ, ਸ਼ਾਬਾਸ਼।
ਦੁਬਾਰਾ ਲਵਾਓ ਸਰ, ਉਹ ਗਿਣਦੇ ਪਏ।
ਕਿੰਨਾ ਲਾਣਾ ਜੀ? ਕਿੰਨਾ ਕਿੰਨਾ ਮਿਲਣਾ?
ਰੈੱਡ ਸੈਂਡੋ, ਰੈੱਡ ਸੈਂਡ।
ਉਹਦਾ ਕਿੱਧਰੋਂ ਲੱਗ ਗਿਆ ਜੀ? ਆਹ ਮੁੰਡੇ ਲਾਇਆ ਜੀ ਅਗਲੇ ਦਾ। ਇਹਦਾ ਪੰਦਰਾਂ ਲੱਗਿਆ ਜੀ। ਨਹੀਂ ਨਹੀਂ, ਇਹਦਾ ਕਿੱਥੇ ਲੱਗਿਆ ਜੀ? ਇਹਦੇ ਬਾਅਦ ਮੁੰਡੇ ਇਹਨੇ ਲਾਇਆ, ਇਹਦਾ ਮਿਣੀ ਜਾਂਦੇ ਤੁਸੀਂ ਸਰ।
ਯਾਰ ਨਹੀਂ, ਪੰਜ ਪੰਦਰਾਂ ਸੀਗਾ ਬਾਈ ਦਾ ਯਾਰ।
ਉਹਦੇ ਪੈਰ ਹੈ ਹੀ ਉੱਥੇ ਹੈ। ਉਹਦਾ ਪਛਾਣ ਉਹਦਾ ਕਰਨੀ ਸੀ ਮੈਂ
ਦਸ ਤੋਂ
ਪੰਜਾਹ ਸਾਲ ਦੀਆਂ ਵੂਮਨ ਜਿਹਨੇ ਅੱਠ ਸੌ ਮੀਟਰ ਭਾਗ ਲੈਣਾ, ਪਲੀਜ਼ ਲਾਈਨ ਅਪ ਹੋ ਜਾਓ।
ਸਾਨੂੰ ਨਹੀਂ ਸੁਣਿਆ।
ਬਾਈ ਦਸ ਤੋਂ ਲੈ ਕੇ ਵੀਹ ਦੇ ਵਿੱਚ ਸੀਗੀ ਮੈਨੇਜਮੈਂਟ ਜਿਹੜੀ ਸੀਗੀ।
ਇਕਤਾਲੀ ਤੋਂ ਪੰਜਾਹ ਸਾਲ ਵੂਮਨ।
ਅਸੀਂ ਤੁਹਾਡਾ ਅੱਗੇ ਉੱਥੇ ਲਿਆਏ ਨੇ ਵੀ ਆਹ ਆਬਜੈਕਸ਼ਨ ਹੈਗਾ ਜੀ।
ਇਕਵੰਜਾ ਤੋਂ ਸੱਠ,
ਜੰਪ ਲਾਇਆ ਤੁਹਾਨੂੰ
ਇਕਵੰਜਾ ਤੋਂ ਸੱਠ ਆ ਜਾਓ ਜੀ।
ਸਰ ਜੀ, ਸਾਨੂੰ ਤਾਂ ਪ੍ਰੋਬਲਮ ਜਦੋਂ ਤੁਸੀਂ ਲਿਖਤਾ ਉਦੋਂ ਬਾਅਦ ਫਿਰ ਪਤਾ ਲੱਗੀ ਆ ਸਾਨੂੰ। ਕੀ ਪਤਾ ਸੀ ਤੁਸੀਂ
ਜਦੋਂ ਬੋਲਿਆ ਨਾ ਜੀ, ਜਦੋਂ ਬੋਲਿਆ ਉਦੋਂ ਪੰਜ ਉਹ ਪੰਦਰਾਂ ਬੋਲਿਆ ਸੀਗਾ ਜੀ।
ਬਹੁਤ ਬਹੁਤ ਧੰਨਵਾਦ।
ਤਿੰਨ ਲੱਗੇ ਨੇ ਸਰ ਯਾਰ, ਕਮਾਲ ਹੋ ਗਈ। ਤਿੰਨ ਜੰਪ ਲੱਗੇ ਨੇ।
ਤਿੰਨ ਜੰਪ ਲੱਗੇ, ਤੁਸੀਂ ਬਾਅਦ ਚ ਕਿਹਾ ਵੀ ਘੱਟ ਹੈ।
ਕੀ ਤੇ ਜੰਪ ਤਾਂ ਤਿੰਨ ਹੀ ਲੱਗੇ ਨੇ ਸਰ, ਬਾਅਦ ਚ ਲੱਗੇ ਜੰਪ।
ਉਸ ਤੋਂ ਬਾਅਦ ਦੋ ਲੱਗੇ।
ਉਹਦਾ ਇੱਕ ਲੱਗਿਆ ਸੀ, ਉਸ ਤੋਂ ਬਾਅਦ ਜਿਹੜਾ
ਯਾਦਗਾਰੀ ਚਿੰਨ੍ਹ ਸਾਡੇ ਮੁੱਖ ਮਹਿਮਾਨ ਜੀ ਵੱਲੋਂ ਭੇਟ ਕੀਤਾ ਜਾਣਾ ਹੈ।
ਮੈਂ ਪਹਿਲਾਂ ਵੀ ਅਨਾਉਂਸ ਕੀਤਾ ਸੀ।
ਆਹ ਫਾਉਲ ਵਾਲਾ
ਹੁਣ ਵੂਮਨ ਦੀਆਂ ਸ਼ੁਰੂ ਹੋਣ ਲੱਗੀਆਂ ਅੱਠ ਸੌ ਮੀਟਰ।
ਉਸ ਤੋਂ ਬਾਅਦ ਆਏ ਨੇ ਆਹ ਜਿਹੜੇ।
ਇਕਤਾਲੀ ਤੋਂ ਪੰਜਾਹ, ਇਕਵੰਜਾ ਤੋਂ ਸੱਠ, ਇਕਾਹਠ ਤੋਂ ਸੱਤਰ ਤੇ ਸੱਤਰ ਪਲੱਸ। ਜੇ ਕੋਈ ਹੈ ਵੂਮਨ, ਪਲੀਜ਼ ਲਾਈਨ ਅਪ ਹੋ ਜਾਓ।
ਔਖਾ ਵੈ ਤੁਹਾਡਾ ਫਾਇਦਾ ਕੋਈ ਨਹੀਂ।
ਹਰੇਕ ਤੇ ਇਦਾਂ ਵਾ ਯਾਰ, ਉਹ ਗੋਲੇ ਚ ਵੀ ਇਦਾਂ ਕਰਿਆ ਯਾਰ, ਗਲਤ।
ਉਧਰ ਵੀ ਇਹੀ ਹੋਇਆ।
ਇਹੀ ਹੋਇਆ ਭਰਾ, ਦਸ ਅਠਾਨਵੇਂ ਉਹਨਾਂ ਗਿਆ ਵਾ ਮੇਰਾ, ਉੱਥੇ ਦਸ ਅੱਠ
ਕਰ ਰਹੇ ਆ ਕਿ ਇਕਤਾਲੀ
ਆ ਗੋਲੇ ਗੋਲੇ 'ਚ ਵੀ ਕਹਿੰਦੇ ਪ੍ਰੋਬਲਮ ਆਈ ਆ, ਗੋਲੇ ਗੋਲੇ 'ਚ ਵੀ ਪ੍ਰੋਬਲਮ ਆਈ ਬਾਈ।
ਅਠਾਨਵੇਂ ਕਿਹਾ, ਉੱਥੇ
ਜੇ ਕਿਸੇ ਔਰਤ ਨੇ, ਵੂਮਨ ਨੇ ਅੱਠ ਸੌ ਮੀਟਰ ਚ ਭਾਗ ਲੈਣਾ ਤਾਂ ਉਹ ਲਾਈਨ ਅਪ ਹੋ ਜਾਓ, ਸਾਨੂੰ ਰਿਪੋਰਟ ਕਰੋ।
ਓ ਯਾਰ, ਵੀਡੀਓ ਰਿਕਾਰਡਿੰਗ
ਅਸੀਂ ਇੱਕ ਅੱਧੇ ਮਿੰਟ ਚ ਨਹੀਂ ਦਾ ਸਟਾਰਟ ਦੇਣ ਲੱਗੇ।
ਘੰਟੇ ਪ੍ਰੈਕਟਿਸ ਕਰਦਾ, ਇੱਥੇ ਆ ਕੇ ਹੁਣ ਤੁਸੀਂ ਯਾਰ ਗਲਤ ਦਈ ਜਾਂਦੇ, ਫਿਰ ਕੋਈ ਵੈਲਿਊ ਨਹੀਂ ਸਾਰੀ।
ਫਿਰ ਫਾਉਲ ਕਿੱਦਾਂ ਹੋ ਗਏ ਦੋ ਦੇ?
ਯਾਰ ਫਾਉਲ ਹੋ ਗਿਆ ਸਰ, ਨਰਵਸ ਹੋ ਜਾਂਦਾ ਬੰਦਾ, ਇਸ ਨਾਰਮਲ।
ਯਾਰ- ਫਾਉਲ ਦੀ ਤਾਂ ਨਹੀਂ ਗੱਲ ਯਾਰ, ਪ੍ਰੈਕਟਿਸ ਤੇ ਪ੍ਰੈਕਟਿਸ ਤੇ ਫਾਉਲ ਤਾਂ ਬਹੁਤ ਜਾਣੇ ਤੋਂ ਹੋ ਜਾਂਦੇ ਆ, ਵੱਡੇ ਵੱਡੇ ਪਲੇਅਰਾਂ ਤੋਂ ਫਾਉਲ ਹੋ ਜਾਂਦੇ। ਹਾਂਜੀ ਹਾਂਜੀ।
ਤੇ ਫਿਰ ਹੁਣ ਕਹਿੰਦੇ ਤੁਹਾਡੇ ਤੋਂ ਫਾਉਲ ਹੋ ਗਿਆ।
ਇਹ ਲੈ-
ਮਿਹਨਤ ਉਹ ਕਰਦਾ, ਮੈਂ ਵੀ ਮਿਹਨਤ ਕਰਦਾ।
ਅਸੀਂ ਪਹਿਲੇ ਕਰਦੇ ਸੀ।
ਮੇਰੀ
ਗੱਲ ਕਰਦੇ ਨਾ, ਫੁੱਲ ਤਾਂ ਓਲੰਪਿਕ ਚ ਚਲੇ ਜਾਂਦੇ
ਤੇ ਤੁ- ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ ਪਰ ਫਾਉਲ ਤਾਂ ਪ੍ਰੈਕਟਿਸ ਵਾਲਾ ਬੰਦਾ ਫਾਉਲ ਤਾਂ ਕਰ ਹੀ ਸਕਦਾ।
ਤੁਸੀਂ ਉਸ ਟਾਈਮ ਬੋਲ
ਇਹਦਾ ਬਹੁਤ ਛੋਟਾ ਲੈਵਲ ਓਲੰਪਿਕ ਚ ਜਾ ਕੇ
ਬਾਈ ਜ- ਵੀਰ ਜੀ, ਜਦੋਂ ਹੀ ਪਤਾ ਲੱਗ ਗਿਆ ਨਾ, ਜਦੋਂ ਹੀ ਸਾਨੂੰ ਪਤਾ ਲੱਗ ਗਿਆ ਵੀ ਗਲਤ ਲਿਖਿਆ ਇੱਥੇ।
ਚਲੋ ਤੁਸੀਂ ਦੁਬਾਰਾ ਕਰਾ ਦਿਓ।
ਫਾਈਨਲ ਕਾਲ।
ਦੁਬਾਰਾ ਇਸ ਤੋਂ ਘੱਟ ਗਿਆ ਫਿਰ ਅਸੀਂ
ਸੌ ਮੀਟਰ।
ਸਾਡਾ ਵੀ ਘੱਟ। ਜੇ ਹੁਣ ਪ੍ਰੈਕਟਿਸ ਦੀ ਗੱਲ ਆ, ਫਿਰ ਪ੍ਰੈਕਟਿਸ ਦੀ ਤਾਂ ਪ੍ਰੈਕਟਿਸ ਦੀ ਆ, ਸਾਡਾ ਵੀ ਘੱਟ
ਫਿਰ ਉਹ ਵੀ ਘੱਟ।
ਨਹੀਂ ਬਈ, ਆਹ ਗਲਤ ਗੱਲ ਆ ਬਈ ਯਾਰ, ਆਹ ਬਹੁਤ ਗਲਤ ਗੱਲ ਆ।
ਜੇ ਗੱਲ ਹੈਗੀ ਨਾ।
ਵੀਹ
ਲੱਭੇ ਲੱਭੇ।
ਮੈਂ ਪਹਿਲਾਂ ਤੂੰ ਤੂੰ ਕੋਈ ਆਬਜੈਕਸ਼ਨ ਨਹੀਂ ਕਰਨਾ ਯਾਰ।
ਤੋਂ ਲੈ ਕੇ
ਦੇਖ ਕੇ ਪੰਦਰਾਂ ਕਹਿੰਦਾ ਸੀਗਾ ਨਾ।
ਦੇਖ ਕੇ ਨੂੰ ਮੈਂ ਉੱਥੋਂ ਬੋਲਿਆ,
ਮੈਨ ਤੇ ਵੂਮਨ ਦੀਆਂ ਸੌ ਮੀਟਰ
ਪੰਦਰਾਂ ਨੂੰ ਪੱਚੀ ਕਦੋਂ ਗਿਆ ਫਿਰ ਤੁਸੀਂ?
ਸਾਨੂੰ ਤੇ ਪੱਚੀ ਦਿਖੂਗਾ, ਅਸੀਂ ਤਾਂ ਹੀ ਕਹਾਂਗੇ।
ਤੁਸੀਂ ਪੰਦਰਾਂ ਪਹਿਲਾਂ ਬੋਲਿਆ, ਅਸੀਂ ਤਾਂ ਤਾੜੀਆਂ ਮਾਰੀ ਜਾਂਦੇ ਆ।
ਅਸੀਂ ਅਸੀਂ ਹਾਲਾਂਕਿ ਤੁਹਾਡੀ ਆਵਾਜ਼ ਨਹੀਂ ਸੁਣੀ।
ਤੁਸੀਂ ਪੱਚੀ ਲਿਖਤਾ।
ਉੱਥੇ ਸੀਗਾ, ਸਰ ਨੇ ਲਿਖਿਆ ਪੱਚੀ।
ਇੱਕੀ ਤੋਂ ਤੀਹ ਤੋਂ ਲੈ ਕੇ
ਤਾਂ ਹੀ ਪੱਚੀ ਲਿਖਿਆ ਉਹਨਾਂ
ਫਿਰ ਹੁਣ ਗੱਲ ਤਾਂ ਤੁਹਾਡੇ ਤੇ ਆ ਗਈ।
ਗੱਲ ਪੰਦਰਾਂ ਸੀ ਤੇ ਪੱਚੀ ਕਿਵੇਂ ਲਿਖਿਆ ਗਿਆ?
ਪਲੀਜ਼ ਜਿਨ੍ਹਾਂ ਨੇ ਭਾਗ ਲੈਣਾ ਸੌ ਮੀਟਰ ਦੀ ਸਟਾਰਟਿੰਗ ਲਾਈਨ ਤੇ ਪਹੁੰਚ ਜਾਓ।
ਕੀ ਹੁੰਦਾ ਕਿ ਤੁਸੀਂ ਅੰਦਰ ਹੀ ਨਹੀਂ ਆ ਸਕਦੇ ਹੁੰਦੇ ਟਰੈਕ ਦੇ ਵਿੱਚ, ਸਿਰਫ ਇੱਕ ਬੰਦਾ ਹੋਣਾ ਚਾਹੀਦਾ।
ਨਹੀਂ, ਤੁਸੀਂ ਡੈਮੋਨਸਟ੍ਰੇਟ ਕੀਤਾ ਕਿਸੇ ਨੂੰ ਇੱਥੇ ਆਬਜੈਕਸ਼ਨ ਦਾ?
ਨਹੀਂ,
ਨਹੀਂ, ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ? ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ ਆ? ਤੁਸੀਂ ਸਾਨੂੰ ਡੈਮੋਨਸਟ੍ਰੇਟ ਕੀਤਾ ਹੈ ਆਬਜੈਕਸ਼ਨ ਦਾ? ਬਾਈ ਜੀ, ਜੇ ਕਿਸੇ ਨੂੰ ਪ੍ਰੋਬਲਮ ਹੋਈ, ਜਾਣ ਤੋਂ ਪਹਿਲਾਂ ਸਾਨੂੰ ਦੱਸਿਓ।
ਤੁਹਾਨੂੰ ਅਫੀਸ਼ੀਅਲ ਤੇ ਪ੍ਰੋਬਲਮ ਸੀ ਨਾ ਕਿ ਸਾਡੇ ਮੇਜ਼ਰਮੈਂਟ ਗਲਤ ਹੋਈ ਆ।
ਹਾਂਜੀ, ਸਾਡੀ ਕੋਈ ਪ੍ਰੋਬਲਮ ਨਹੀਂ, ਅਸੀਂ ਤਾਂ ਤਾੜੀਆਂ ਮਾਰੀ ਜਾਂਦੇ ਵੀ ਪੰਦਰਾਂ ਆਇਆ ਯਾਰ ਸਾਹਮਣੇ।
ਜਦੋਂ ਮੇਜ਼ਰਮੈਂਟ ਹੋਈ ਆ, ਉਸ ਟਾਈਮ ਤੁਸੀਂ ਬੋਲ ਸਕਦੇ ਸੀ ਕਿ ਇਹਨਾਂ
ਹਾਂਜੀ,
ਬਈ ਅਸੀਂ ਪੰਦਰਾਂ ਆ ਗਿਆ, ਅਸੀਂ ਤਾਂ ਖੁਸ਼ ਸੀਗੇ। ਜਦੋਂ ਵੇਖਿਆ ਇੱਥੇ ਉਦੋਂ ਪ੍ਰੋਬਲਮ ਆਈ ਆ।
ਪੰਦਰਾਂ ਹੋਇਆ,
ਪੰਦਰਾਂ ਹੋਇਆ।
ਹੁਣ ਸਰ, ਜੇ ਅਸੀਂ ਵੀਡੀਓ ਬਣਾਈ ਹੁੰਦੀ
ਵੀਡੀਓ ਤਾਂ ਹੋਊਗਾ, ਕਿੱਥੋਂ ਕਿ ਮਿਲਿਆ
ਵੀਡੀਓ? ਯਾਰ ਸਿਰਫ ਆਪਣੇ ਵਾਲੇ ਦੀ ਸੀ, ਆਪਣੇ ਬੰਦੇ ਦੀ। ਆ ਗਲਤ ਆਈ। ਪਹਿਲਾਂ ਗੋਲੇ ਵਾਲੇ ਮੁੰਡਾ ਬਾਈ ਆ, ਉਹਦੇ ਨਾਲ ਵੀ ਗਲਤ ਹੋਇਆ ਉਸ ਨਾਲ।
ਸੁਨੀਲ ਕੁਮਾਰ। ਹਾਂਜੀ ਹਾਂਜੀ। ਆ ਜੀ ਇਕੱਤੀ ਚਾਲੀ। Ready ready Gurpreet ਇੱਥੇ ਸਾਰੇ। ਸੁਨੀਲ ਗੁਰਪ੍ਰੀਤ।
ਹੁਣ ਕੀ
ਚਲੋ ਜੀ, ਪੰਜਾਬ ਦਾ ਭਵਿੱਖ ਗੁੱਠੇ ਲੈਣ ਆਇਆ।
ਇਕੱਤੀ ਤੇ ਚਾਲੀ ਆ ਜਾਓ ਭਾਈ।
ਕਿਉਂ ਨਹੀਂ ਮੰਨ ਸਕਦੇ? ਮਿਹਨਤ ਕਰ ਰਹੇ
ਬਾਈ ਜੀ, ਦੁੱਖ ਵੀ ਤਾਂ ਹੀ ਹੁੰਦਾ ਵੀਰ ਜੀ, ਦੁੱਖ।
ਹਾਂ, ਬੜੇ ਧੋਖੇ ਹੋਏ ਆ ਮੇਰੇ ਨਾਲ ਹੀ, ਬੜੇ
ਧੋਖੇ ਹੋਏ ਆ ਨਾ, ਧੋਖੇ ਹੋਏ ਆ ਨਾ।
ਮੰਨਣਾ ਪੈਂਦਾ, ਕੀ ਕਰੀਏ?
ਨਹੀਂ ਬਾਈ।
ਨਹੀਂ ਗਲਤ ਕਰ ਸਕਦੇ ਅਸੀਂ ਬਈ ਤਿੰਨ ਜਣੇ ਇੱਥੇ ਖੜੇ ਆ।
ਜਿੱਥੇ ਬਈ ਧੋਖੇ ਹੁੰਦੇ ਆ ਨਾ, ਤੈਨੂੰ ਤੂੰ ਆਪ ਮੰਨਦਾ ਧੋਖੇ ਹੋਏ ਆ ਪੰਜਾਬ 'ਚ। ਜਦੋਂ ਧੋਖੇ ਹੁੰਦੇ ਉੱਥੇ ਬੋਲਣਾ ਪੈਂਦਾ। ਅਸਲੀ ਪਲੇਅਰ ਨਹੀਂ ਗੇ ਤੁਸੀਂ ਕਹਿੰਦੇ ਧੋਖੇ ਹੁੰਦੇ ਆ। ਧੋਖੇ ਤੇ ਨਾ ਬੋਲਿਆ, ਪਰ ਅਸਲੀ ਪਲੇਅਰ ਕਿਹੜਾ?
ਬੇਸਿਕ ਜੀ ਵੱਜੀ ਜਾਂਦੇ ਆ।
ਬਾਈ ਜੀ, ਅਸੀਂ ਭੀਖ ਨਹੀਂ ਲੈ ਰਹੇ।
ਨਹੀਂ ਨਹੀਂ, ਫਸਟ ਨਹੀਂ ਬਈ, ਦੁਬਾਰਾ ਬਈ, ਦੁਬਾਰਾ।
ਭੀਖ ਨਹੀਂ ਲੈ ਰਹੇ ਅਸੀਂ ਯਾਰ, ਸਾਨੂੰ ਵੀ ਮਨਜ਼ੂਰ ਆ, ਤੈਨੂੰ ਵੀ ਮਨਜ਼ੂਰ ਆ, ਆਪਾਂ ਲਾ ਲੈਂਦੇ ਆ।
ਨਹੀਂ ਨਹੀਂ ਨਹੀਂ,
ਤੂੰ ਨਹੀਂ ਯਾਰ, ਅਸੀਂ ਭੀਖ ਤਾਂ ਨਹੀਂ ਲੈ ਰਹੇ ਬਾਈ।
ਸੌ ਮੀਟਰ ਰੇਸ।
ਬਾਈ ਇੱਧਰ ਨਾ ਮਾਰੋ ਯਾਰ।
ਜਲਦੀ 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 ਜਲਦੀ। ਬਲੂ ਟੀ ਸ਼ਰਟ ਵਿੱਚ ਲਵਪ੍ਰੀਤ।
ਗਰਾਊਂਡ ਖਾਲੀ ਕੀਤਾ ਜਾਵੇ, ਫਿਨਿਸ਼ ਹੋਣ ਲੱਗੀ ਹੈ ਹੰਡਰਡ ਮੀਟਰ ਰੇਸ ਦੀ। ਚੱਲ ਚੱਲ ਚੱਲ, ਜ਼ੋਰ ਥੋੜਾ ਯਾਰ, ਚੱਲ ਚੱਲ ਆਉਣੀ, ਚੱਲ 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 ਚੱਲ। ਬਹੁਤ ਵਧੀਆ ਜੀ, ਬਹੁਤ ਜ਼ੋਰਦਾਰ।
ਸਾਡੇ ਕੋਲ ਸਟੇਟ ਹੈਗੇ ਆ, ਕੋਈ ਨਹੀਂ,
ਇੱਕੀ ਤੋਂ ਤੀਹ ਹੈ,
ਕੋਈ ਚੱਕਰ ਨਹੀਂ।
ਲਓ ਜੀ, ਸਟੇਟ ਲੱਗ ਗਈ ਆਪਣੀ।
ਹਾਂ, ਸਟੇਟ ਲੱਗ ਗਈ ਹੈ। ਉਹ ਆਪਣੀਆਂ ਵੀ ਨੇ ਉਹਦੇ ਦੋ ਹੋਰ ਨੇ ਇੱਧਰ ਆ ਰਹੀਆਂ ਨੇ, ਕੁੜੀਆਂ ਨੇ ਆਪਣੀਆਂ।
ਲੌਂਗ ਜੰਪ 'ਚ ਵੀ
ਕਿਹੜੇ ਕਿਹੜੇ ਲਾਈਨ?
ਪਰਾਂ ਇੱਕ ਬਰਾਊਨ ਲੋਅ ਦਾ ਤੇ ਇੱਕ ਪਿੰਕ।
ਪਤਾ ਕੀ ਹੈ, ਇੱਥੇ ਜੇ ਰੌਲਾ ਪਏਗਾ ਨਾ ਤੇ ਉਹ ਕੁਝ ਗਲਤ ਹੋਊਗਾ ਉਹਦਾ। ਤੁਸੀਂ ਅੱਗੇ ਜਾਣਾ ਨਾ ਸਟੇਟ ਲਈ, ਉੱਥੇ ਹੋ ਜਾਏਗਾ ਯਾਰ, ਦੇਖੀ ਕਿੱਡੀ ਗੱਲ ਹੈ। ਮੈਡਮ ਮੈਨੂੰ ਜਾਣਦੇ ਨੇ, ਮੈਂ ਮੇਰਾ ਉਹ ਬੱਚੇ ਨਾਲ ਕੁਝ ਨਹੀਂ।
ਨਹੀਂ ਵੀਰ ਜੀ, ਉਹ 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 ਮੁੰਡੇ ਨੂੰ ਉਹ ਬਾਈ ਜਾਣਦਾ ਜਿਹੜੇ ਸਕੋਰ ਬੋਰਡ ਤੇ ਲਿਖਦਾ?
ਤੁਹਾਡੀ ਗੱਲ ਮੰਨਦੇ।
ਇੱਕੀ ਤੋਂ ਇੱਕ ਸੈਕਿੰਡ, ਇੱਕੀ ਤੋਂ ਤੀਹ, ਇਕੱਤੀ ਤੋਂ ਚਾਲੀ,
ਕੋਚ ਕੋਚ ਕੌਣ ਆਉਂਦਾ ਉਹ ਮੁੰਡੇ ਦਾ?
ਫਿਰ ਤੁਸੀਂ ਰੁਕ
ਯਾਨੀ ਕਿ ਸਾਰੀਆਂ ਲੇਡੀਜ਼ ਦੇ ਗਰੁੱਪ ਜਿਹੜੇ ਨੇ ਜਿਨ੍ਹਾਂ ਨੇ ਸ਼ਾਰਟ ਪੁੱਟ 'ਚ ਭਾਗ ਲੈਣਾ, ਪਲੀਜ਼ ਸ਼ਾਰਟ ਪੁੱਟ ਸ਼ੁਰੂ ਹੋ ਗਿਆ, ਪਲੀਜ਼ ਸਾਡੇ ਅਫੀਸ਼ੀਅਲ ਨੂੰ ਨੋਟ ਕਰਾਓ।
ਲਓ ਜੀ, ਸਟੇਟ ਲੱਗ ਗਈ ਆ, ਹੁਣ ਸਟੇਟ ਦੇ ਵਿੱਚ ਵੇਖਾਂਗੇ ਆਪਾਂ।
ਲੇਡੀਜ਼ ਇੱਕੀ ਤੋਂ ਤੀਹ, ਇਕੱਤੀ ਤੋਂ ਚਾਲੀ, ਇਕਤਾਲੀ ਤੋਂ ਪੰਜਾਹ, ਇਕਵੰਜਾ ਤੋਂ ਸੱਠ, ਜਿੰਨੇ ਵੀ ਗਰੁੱਪ ਨੇ ਸ਼ਾਰਟ ਪੁੱਟ ਵਾਲੇ ਲੇਡੀ ਦੇ, ਪਲੀਜ਼ ਸਾਡੇ ਅਫੀਸ਼ੀਅਲ ਨੂੰ ਰਿਪੋਰਟ ਕਰ।
ਕੋਈ ਨਾ, ਵਾਧੇ ਘਾਟੇ ਹੁੰਦੇ ਰਹਿੰਦੇ ਆ। ਬਹੁਤ ਵਧੀਆ, ਕੰਗ੍ਰੈਚੁਲੇਸ਼ਨਸ ਲਵਪ੍ਰੀਤ ਸਿੰਘ ਲੱਭਾ, ਬਹੁਤ ਵਧੀਆ ਬਈ, ਪਿੰਡ ਨੂੰ ਮਾਣ ਆ।
ਹਾਂਜੀ, ਕਿਹੜਾ ਗਰੁੱਪ ਹੈ?
ਸੈਕੰਡ ਹੈ ਰਮਨ ਕੌਰ ਜੀ। ਕਿਰਪਾ ਕਿਰਪਾ ਕਰਕੇ ਵਿਕਟਰੀ ਸੈਰੇਮਨੀ ਤੇ ਆਉਣ। ਰਮਨ ਕੌਰ ਜੀ, ਪਿਤਾ ਦਾ ਨਾਮ ਸਰਦਾਰ ਸੌਰੀ ਸੇਵਾ ਸਿੰਘ ਜੀ।
ਬਿੱਟੂ ਬਾਈ ਦਾ ਮੁੰਡਾ ਮਨਮੀਤ ਸਿੰਘ ਆਪਣੇ ਪਿੰਡੋਂ ਵਾਲੀਬਾਲ ਦੀ ਟੀਮ ਦੇ ਵਿੱਚ ਆਇਆ। ਬਹੁਤ ਟੈਲੈਂਟਡ ਆ ਮੁੰਡਾ, ਬਹੁਤ ਵਧੀਆ ਖੇਡਦਾ।
ਜਿਹੜਾ ਵਾਲੀਬਾਲ ਦਾ ਮੈਚ ਹੋ ਕੇ ਹਟਿਆ,
ਆਲੇ ਵੀਡੀਓ ਵੀਡੀਓ ਬਣਾਉਣੀ ਹੈ।
Second position.
ਉਹ ਜਵਾਨਾ ਰਜੀਤ, ਧਿਆਨ ਰੱਖੀ ਮਾੜਾ ਜਿਹਾ।
ਹਾਂ, ਬੇਫਿਕਰ ਹੋ ਜਾਓ।
ਇੱਧਰ ਆਵੇ, ਮਾਸਟਰ ਜੀ ਹੈਗੇ ਆ।
ਚੱਲ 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 ਬੱਲਾ
ਹਾਂ
ਬਾਲਾ ਬਾਲਾ।
ਉਹ
ਸਹੀ ਖੇਡਣ ਦੇ। ਬੱਲੇ ਚੱਲ ਬਾਲਾ, ਬੱਲੇ ਭਾਈ, ਵੈਰੀ ਗੁੱਡ।
ਸ਼ਾਬਾਸ਼ ਸ਼ਾਬਾਸ਼ ਜਵਾਨੋ, ਤਗੜੇ ਗੱਭਰੂਓ, ਕੋਈ ਰੌਲਾ ਨਾ ਪਾਓ।
ਸਹੀ ਖੇਡਣ ਦੇ।
ਮੇਰੇ ਨਾਲ ਪਿੰਡ ਦਾ ਛਿੱਕਾ ਹੀ ਮੁੱਕ ਗਿਆ, ਰੌਲਾ ਪਾ ਪਾ ਕੇ।
ਓਏ ਬੱਲੇ ਸੁੱਖਿਆ, ਸਹੀ ਆ, ਸਹੀ ਆ।
ਬੱਲੇ ਬੱਲੇ।
ਨਹੀਂ ਨਹੀਂ, ਬਾਲ ਵੀ ਨਹੀਂ ਬਣੀ।
Very good. ਵੇ
ਹੰਡਰਡ ਮੀਟਰ ਇਕੱਤੀ ਤੋਂ ਚਾਲੀ ਸਾਲ ਵੂਮੈਨ, ਕਰਮਜੀਤ ਕੌਰ।
ਕੀ ਸਕੋਰ ਆ?
ਮੇਰੀ ਬਾਤ ਸੁਣਦੇ ਹੋ?
ਓਏ।
ਕੁਲਦੀਪ ਸਿੰਘ ਸਰਦਾਰ ਰਣਜੀਤ ਸਿੰਘ, ਕੁਲਦੀਪ ਸਿੰਘ ਜੀ ਸਾਨੂੰ ਸਰਦਾਰ ਰਣਜੀਤ ਸਿੰਘ। Gold doctor Anoop Singh ji.